ਕਿਸਾਨ ਵੀਰੋ, ਜੇਕਰ ਤੁਹਾਡੀ ਵੀ ਕਣਕ ਇਸ ਟਾਈਮ ਸੌ ਦਿਨ ਦੀ ਹੋ ਚੁੱਕੀ ਹੈ ਜਾਂ ਕੋਈ ਦੋ ਚਾਰ ਦਿਨ ਉੱਪਰ ਥੱਲੇ ਨੇ, ਤਾਂ ਆਹ ਵੀਡੀਓ ਪੂਰੀ ਜ਼ਰੂਰ ਦੇਖਿਓ, ਕਿਉਂਕਿ ਇਹਦੇ ਵਿੱਚ ਆਪਾਂ ਉਹ ਜਾਣਕਾਰੀ ਸਾਂਝੀ ਕਰਨੀ ਹੈ ਕਿ ਜਿਹੜੀ ਅਖੀਰ ਤੇ ਆ ਕੇ ਜ਼ਿਆਦਾਤਰ ਕਿਸਾਨ ਵੀਰ ਕਰ ਬਹਿੰਦੇ ਨੇ, ਜਿਹਦੇ ਨਾਲ ਜੇਕਰ ਆਪਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਫਸਲ ਆਪਣੀ ਦੀ ਮੈਨੇਜਮੈਂਟ ਸੋਹਣੀ ਕੀਤੀ ਹੁੰਦੀ ਹੈ, ਸਹੀ ਤਰੀਕੇ ਨਾਲ ਆਪਾਂ ਖਾਦਾਂ ਦਾ, ਰੇਹਾਂ ਦਾ, ਸਪਰੇਹਾਂ ਦਾ ਜਿਹੜਾ ਪ੍ਰਯੋਗ ਕੀਤਾ ਹੁੰਦਾ, ਪਰ ਅਖੀਰ ਤੇ ਆ ਕੇ ਆਪਣੇ ਕੋਲੋਂ ਇੱਕ ਛੋਟੀ ਜਿਹੀ ਗਲਤੀ ਕਈ ਵਾਰੀ ਆਪਣਾ ਝਾੜ ਆ ਜਿਹੜਾ ਉਹਨੂੰ ਮੂਧੇ ਮੂੰਹ ਮਾਰ ਦਿੰਦੀ ਹੈ ਤੇ ਆਪਾਂ ਨੂੰ ਨਿਰਾਸ਼ਾ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ। ਸੋ ਵੀਡੀਓ ਪੂਰੀ ਦੇਖਿਓ ਤੇ ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਆਪਾਂ ਖਿਆਲ ਇਹ ਰੱਖਣਾ ਕਿ ਕਣਕ ਨੂੰ ਅਖੀਰਲੀ ਸਿੰਚਾਈ ਤੇ ਅਖੀਰਲੀ ਸਪਰੇਅ, ਜੇਕਰ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਦੀ ਪਹਿਲਾਂ ਸਪਰੇਅ ਕਰ ਚੁੱਕੇ ਹੋ ਕੋਈ ਅੱਸੀ ਪਚਾਸੀ ਦਿਨਾਂ ਤੇ, ਤੇ ਤੁਸੀਂ ਇਹ ਨਹੀਂ ਦੇਖਣਾ ਕਿ ਆਪਾਂ ਪਾਣੀ ਲਾਉਣ ਤੋਂ ਬਾਅਦ ਸਪਰੇਅ ਕਰਨੀ ਹੈ ਜਾਂ ਪਾਣੀ ਲਾਉਣ ਤੋਂ ਪਹਿਲਾਂ ਸਪਰੇਅ ਕਰਨੀ ਹੈ। ਅਖੀਰਲੀ ਅਖੀਰਲਾ ਪਾਣੀ ਜਦੋਂ ਆਪਾਂ ਕਣਕ ਨੂੰ ਲਾਈਦਾ ਤੇ ਉਦੋਂ ਤੁਸੀਂ ਇਹ ਵੀ ਨਹੀਂ ਕਹਿਣਾ ਕਿ ਆਪਾਂ ਕਣਕ ਨੂੰ ਪਾਣੀ ਲਾਣਾ ਹੀ ਲਾਣਾ। ਜੇਕਰ ਜ਼ਮੀਨਾਂ ਤੁਹਾਡੀਆਂ ਭਾਰੀਆਂ ਨੇ, ਡਾਕਰ ਨੇ, ਸਿੱਲ ਉਹਨਾਂ ਦੇ ਵਿੱਚੋਂ ਖਤਮ ਨਹੀਂ ਹੁੰਦੀ, ਤੇ ਤੁਸੀਂ ਅਖੀਰਲਾ ਪਾਣੀ ਜੇਕਰ ਨਹੀਂ ਵੀ ਲਾਉਂਦੇ ਤਾਂ ਵੀ ਤੁਹਾਡਾ ਝਾੜ ਆ ਜਿਹੜਾ ਉਹ ਸਗੋਂ ਪਾਣੀ ਲਾਏ ਵਾਲੇ ਖੇਤ ਨਾਲੋਂ ਸੋਹਣਾ ਆਏਗਾ। ਤੇ ਤੁਸੀਂ ਮਤਲਬ ਇੱਕ ਸੌ ਪੰਦਰਾਂ ਕੁ ਦਿਨਾਂ ਤੇ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਦੀ ਜੇਕਰ ਤੁਸੀਂ ਦੋਹਰੀ ਵਾਰੀ ਸਪਰੇਅ ਕਰਨੀ ਆ, ਇੱਕ ਵਾਰੀ ਤੁਸੀਂ ਪਹਿਲਾਂ ਜੇਕਰ ਕਰ ਚੁੱਕੇ ਹੋ, ਕਈ ਕਿਸਾਨ ਵੀਰ ਤਾਂ ਇਸ ਟਾਈਮ ਤੇ ਤੇਰੀ ਸਪਰੇਅ ਕਰਨਗੇ, ਕਿਉਂਕਿ ਇੱਕ ਉਹਨਾਂ ਨੇ ਕੀਤੀ ਅੱਸੀ ਦਿਨਾਂ ਤੇ, ਦੂਜੀ ਕੀਤੀ ਸੌ ਤੇ, ਤੇ ਅਗਲੀ ਕਰਨਗੇ ਇੱਕ ਸੌ ਪੰਦਰਾਂ ਵੀਹ ਦਿਨਾਂ ਤੇ। ਪਰ ਤੁਸੀਂ ਇਹ ਜੇਕਰ ਇੱਦਾਂ ਮਤਲਬ ਪਹਿਲੀ ਇੱਕੋ ਸਪਰੇਅ ਕੀਤੀ ਹੈ ਤੇ ਫਿਰ ਤੁਸੀਂ ਇੱਕ ਸੌ ਪੰਦਰਾਂ ਕੁ ਦਿਨਾਂ ਤੇ ਜਦੋਂ ਕਣਕ ਇਸ ਅਵਸਥਾ 'ਚ ਆ ਜੇ, ਜਿੱਦਾਂ ਆਹ ਦੇਖੋ ਕਣਕ ਹਜੇ ਇਹ ਵੀ ਮਤਲਬ ਉਹ ਵਾਲੀ ਅਵਸਥਾ 'ਚ ਆਈ ਨਹੀਂ, ਹੁਣ ਹੁਣ ਇਹਨਾਂ ਦਾ ਗੈਪ ਵਧੂਗਾ, ਬੂਟੇ ਨਾਲੋਂ ਜਿਹੜਾ ਸਿੱਟਾ ਆ ਉਹ ਉੱਪਰ ਹੋਊਗਾ, ਉਦੋਂ ਸਹੀ ਟਾਈਮ ਆਪਣਾ ਮਤਲਬ ਸਪਰੇਅ ਤੇਰਾਂ ਜ਼ੀਰੋ ਪੰਤਾਲੀ ਐਨ ਪੀ ਕੇ ਕਰਨ ਦਾ। ਹੋਰ ਕੋਈ ਵੀ ਸਪਰੇਅ ਇਸ ਟਾਈਮ ਤੇ ਨਾ ਕਰੋ, ਉਹਦੇ ਨਾਲ ਤੁਹਾਡਾ ਝੰਡਾ ਪੱਤਾ ਜਿਹੜਾ ਨੁਕਸਾਨਿਆ ਜਾ ਸਕਦਾ। ਜੇਕਰ ਝੰਡਾ ਪੱਤਾ ਖਤਮ ਤਾਂ ਸਮਝੋ ਤੁਹਾਡੀ ਕਣਕ ਖਤਮ, ਕਿਉਂਕਿ ਖੁਰਾਕ ਹੁਣ ਝੰਡੇ ਪੱਤੇ ਤੋਂ ਹੀ ਕਣਕ ਨੇ ਲੈਣੀ ਆ। ਤੇ ਪਹਿਲੀ ਗੱਲ ਇਹ ਕਿ ਸਪਰੇਅ ਆ ਜਿਹੜੀ ਉਹ ਤੁਸੀਂ ਕੋਈ ਪਾਣੀ ਦੇ ਨਾਲ ਇਹਦਾ ਕੋਈ ਮੇਲ ਨਹੀਂ ਆ। ਤੁਸੀਂ ਪੰਦਰਾਂ ਦਿਨਾਂ ਤੇ ਇੱਕ ਸੌ ਪੰਦਰਾਂ ਤੋਂ ਲੈ ਕੇ ਇੱਕ ਸੌ ਵੀਹ ਦਿਨਾਂ ਤੱਕ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਆ ਜਿਹੜੀ ਉਹ ਕਰ ਸਕਦੇ ਹੋ। ਉਹਦਾ ਹਾਂ ਇਹ ਜ਼ਰੂਰ ਦੇਖਿਓ ਕਿ ਹੁਣ ਜਿੱਦਾਂ ਮੈਂ ਤੁਹਾਨੂੰ ਦੱਸਦਾ, ਸੇਮ ਵਰਾਇਟੀ ਆ, ਸੇਮ ਸਭ ਕੁਝ ਆ, ਤੇ ਇਹ ਦੇਖੋ ਕਣਕ ਆਪਣੀ ਨਿਸਾਰਾ ਲੈ ਗਈ, ਪਰ ਇਹ ਕਣਕ ਅਜੇ ਗੁੱਭ ਭਰ ਰਹੀ ਆ, ਹੈ ਨਾ। ਇਹ ਤੁਸੀਂ ਦੇਖ ਲੈਣਾ ਖੇਤ ਦੇ ਹਿਸਾਬ ਨਾਲ, ਕਿਉਂਕਿ ਇਹ ਕਈ ਵਾਰੀ ਕਣਕ ਮਤਲਬ ਇੱਕ ਸੌ ਵੀਹ ਦਿਨਾਂ ਵਾਲੀ ਲੱਗਦੀ ਹੈ ਨੱਬੇ ਦਿਨਾਂ ਦੀ, ਤੇ ਜਿਹੜੀ ਆਪਣੀ ਨੱਬੇ ਦਿਨਾਂ ਦੀ ਆ ਉਹ ਲੱਗਦੀ ਇੱਕ ਸੌ ਵੀਹ ਦਿਨਾਂ ਦੀ। ਸੋ ਇੰਨਾ ਕੁ ਥੋੜ੍ਹਾ ਜਿਹਾ ਤੁਸੀਂ ਖਿਆਲ ਰੱਖਣਾ।
ਤੇ ਸਿੰਚਾਈ ਹੈ ਜਿਹੜੀ ਉਹ ਤੁਸੀਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਫਿਰ ਕਰਨੀ ਹੈ। ਜੇਕਰ ਤੁਹਾਡਾ ਬਾਹਲਾ ਮਤਲਬ ਨਹੀਂ ਸਰਦਾ ਕਣਕ ਨੂੰ ਪਾਣੀ ਲਾਏ ਤੇ, ਜਾਂ ਖੇਤ ਆ ਜਿਹੜੇ ਉਹ ਰੇਤਲੇ ਆ, ਇਹ ਜ਼ਮੀਨਾਂ ਆਪਣੀਆਂ ਸੁੱਕੀਆਂ ਨੇ, ਫਿਰ ਤੁਸੀਂ ਪਾਣੀ ਲਾਉਣਾ। ਤੇ ਪਾਣੀ ਵੀ ਕੋਈ ਬਾਹਲਾ ਲੇਟ ਨਹੀਂ ਕਰਨਾ, ਪਾਣੀ ਇੱਕ ਸੌ ਵੀਹ ਕੁ ਦਿਨਾਂ 'ਤੇ ਤੁਸੀਂ ਕਣਕ ਨੂੰ ਲਾ ਦੇਣਾ, ਇਹ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਤੀਹ ਦਿਨਾਂ ਤੱਕ। ਇੰਨਾ ਜ਼ਰੂਰ ਧਿਆਨ ਰੱਖਿਓ ਕਿ ਖੇਤ ਬਾਹਲਾ ਸੁੱਕਾ ਨਾ ਹੋਏ। ਜੇਕਰ ਖੇਤ ਤੁਹਾਨੂੰ ਲੱਗਦਾ ਕਿ ਬਾਹਲਾ ਸੁੱਕਾ, ਫਿਰ ਤੁਸੀਂ ਪਾਣੀ ਆ ਜਿਹੜਾ ਉਹ ਜਦੋਂ ਕਣਕ ਆਪਣੀ ਪਕਾ ਦੇ ਨੇੜੇ ਤੇੜ ਹੋਏਗੀ ਉਦੋਂ ਹੀ ਲਾਇਓ, ਕਿਉਂਕਿ ਉਦੋਂ ਜੇਕਰ ਤੁਹਾਡੇ ਕੋਲ ਪਾਣੀ ਵੱਧ ਘੱਟ ਲੱਗ ਜਾਂਦਾ ਜਾਂ ਇਹ ਬੂਟਾ ਕਣਕ ਦਾ ਜੜ੍ਹ ਛੱਡ ਜਾਂਦਾ, ਤੇ ਜੇਕਰ ਕਣਕ ਸੁੱਕਣੀ ਵੀ ਸਟਾਰਟ ਹੋ ਜਾਂਦੀ ਹੈ, ਫਿਰ ਵੀ ਤੁਹਾਨੂੰ ਕੋਈ ਬਾਹਲਾ ਜ਼ਿਆਦਾ ਨੁਕਸਾਨ ਹੈ ਜਿਹੜਾ ਉਹ ਨਹੀਂ ਹੋਏਗਾ। ਹਾਂ, ਜੇਕਰ ਤੁਹਾਡੇ ਖੇਤ ਵਿੱਚ ਸਿੱਲ ਹੈ ਤਾਂ ਫਿਰ ਤੁਸੀਂ ਇੱਕ ਸੌ ਵੀਹ ਕੁ ਦਿਨਾਂ 'ਤੇ ਪਾਣੀ ਹੈ ਜਿਹੜਾ ਉਹ ਕਣਕ ਨੂੰ ਲਾ ਦਿਓ। ਮੇਨ ਗੱਲ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਇਸ ਟਾਈਮ 'ਤੇ ਸਭ ਨਾਲੋਂ ਜ਼ਿਆਦਾ ਇਫੈਕਟ ਹੈ ਜਿਹੜਾ ਕਣਕ ਨੂੰ ਕਰਨਾ, ਉਹ ਕਰਨਾ ਤੇਲੇ ਨੇ। ਹੁਣ ਦੇਖੋ ਤੁਸੀਂ ਇਹ ਤੇਲਾ, ਕਈ ਵਾਰੀ ਆਪਾਂ ਨੂੰ ਤੇਲੇ ਤੇ ਚੇਪੇ ਦੇ ਵਿੱਚ ਸਮਝ ਹੀ ਨਹੀਂ ਆਉਂਦੀ। ਚੇਪਾ ਹੁੰਦਾ ਜਿਹੜਾ ਆਪਣਾ ਮਤਲਬ ਕਾਲਾ ਜਿਹਾ ਛੋਟਾ ਜਿਹਾ, ਜਿੱਦਾਂ ਆਪਾਂ ਨੂੰ ਐਵੇਂ ਲੱਗਦਾ ਕਿ ਇੱਦਾਂ ਰਾਖ ਹੁੰਦੀ ਹੈ ਕਿਸੇ ਮਤਲਬ ਚੁੱਲ੍ਹੇ ਦੀ, ਉੱਦਾਂ ਇਹ ਮਤਲਬ ਕਣਕ ਦੇ ਝੰਡੇ ਪੱਤੇ ਦੇ ਉੱਪਰ ਆਪਾਂ ਨੂੰ ਦਿਖਾਈ ਦਿੰਦਾ, ਉਹਨੂੰ ਆਪਾਂ ਚੇਪਾ ਕਹਿ ਦਈਦਾ। ਤੇ ਜਿਹੜਾ ਤੇਲਾ ਹੁੰਦਾ ਉਹ ਤੁਹਾਨੂੰ ਸਿੱਟੇ ਦੀ ਇਸ ਜਗ੍ਹਾ 'ਤੇ ਮਿਲੂਗਾ ਉੱਪਰ, ਜਾਂ ਉੱਪਰ ਤੋਂ ਲੈ ਕੇ ਜਾਂ ਇਹਨਾਂ ਮੱਖੀਆਂ ਦੇ ਵਿੱਚ। ਤਾਂ ਇਹਦੇ ਦਾ ਇਹਦਾ ਵਸਾਹ ਤੁਸੀਂ ਨਹੀਂ ਖਾਣਾ, ਇਹ ਨਹੀਂ ਕਹਿਣਾ ਕਿ ਹਾਂ ਵੀ ਚੰਗੀ ਤਰ੍ਹਾਂ ਪੈ ਲੈਣ ਦਿਓ ਖੇਤ ਵਿੱਚ। ਜੇਕਰ ਤੁਹਾਨੂੰ, ਕਿਉਂਕਿ ਸਸਤੀ ਜਿਹੀ ਸਪਰੇਅ ਆ ਇਹ, ਜੇਕਰ ਤੁਸੀਂ ਦੁਬਾਰਾ ਕਰ ਵੀ ਦਿੰਦੇ ਹੋ ਤਾਂ ਵੀ ਤੁਹਾਡਾ ਕੋਈ ਬਾਹਲਾ ਵੱਡਾ ਨੁਕਸਾਨ ਨਹੀਂ ਹੈ, ਇਹਨੇ ਤੁਹਾਡਾ ਫਾਇਦਾ ਹੀ ਕਰਨਾ ਜੇਕਰ ਤੁਸੀਂ ਟਾਈਮ ਨਾਲ ਸਪਰੇਅ ਕਰਦੇ ਹੋ। ਹਾਂ, ਇਹ ਵੀ ਨਾ ਕਰੋ ਕਿ ਤੇਲਾ ਜਾਂ ਚੇਪਾ ਤੁਹਾਡੇ ਖੇਤ ਵਿੱਚ ਆਈ ਨਾ ਤੇ ਤੁਸੀਂ ਸਪਰੇਅ ਪਹਿਲਾਂ ਹੀ ਕਰ ਦਿਓ। ਸੋ ਪਹਿਲਾਂ ਦੇਖ ਲੈਣਾ ਕਿ ਖੇਤ ਵਿੱਚ ਜਿਹੜੀ ਬਿਮਾਰੀ ਆਈ ਆ ਉਹਦਾ। ਤੇ ਰਹੀ ਗੱਲ ਪੀਲੀ ਕੁੰਗੀ ਦੀ, ਤਕਰੀਬਨ ਉਹਦਾ ਟਾਈਮ ਹੁਣ ਜਾ ਚੁੱਕਾ, ਜਿਹੜੀਆਂ ਕਣਕਾਂ ਮਤਲਬ ਅਗੇਤੀਆਂ ਬਿਜਾਈ ਵਾਲੀਆਂ ਸੀ। ਹਾਂ, ਜੇ ਤੁਹਾਨੂੰ ਫਿਰ ਵੀ ਦੁਬਾਰਾ ਅਟੈਕ ਹੁੰਦਾ ਤਾਂ ਫਿਰ ਇੱਕ ਚੰਗਾ ਜਿਹਾ ਫੰਗੀਸਾਈਡ ਤੁਸੀਂ ਕਰ ਸਕਦੇ ਹੋ। ਉਹ ਵੀ ਤੁਸੀਂ ਇਹ ਦੇਖਣਾ ਕਿ ਕਿੰਨੇ ਦਿਨਾਂ 'ਤੇ ਆ ਕੇ ਅਟੈਕ ਹੋਇਆ। ਜੇ ਤੁਹਾਡੀ ਕਣਕ ਦੇ ਉੱਪਰ ਐਨ ਜਮਾਂ ਮਤਲਬ ਕਣਕ ਤੁਹਾਡੀ ਪਕਾ ਵੱਲ ਸੀ ਤੇ ਉਦੋਂ ਅਟੈਕ ਹੁੰਦਾ, ਤਾਂ ਫਿਰ ਤੁਹਾਨੂੰ ਕੋਈ ਲੋੜ ਨਹੀਂ ਟੈਨਸ਼ਨ ਲੈਣ ਦੀ, ਤੁਸੀਂ ਨਾ ਵੀ ਸਪਰੇਅ ਕਰੋਗੇ ਤਾਂ ਵੀ ਤੁਹਾਡਾ ਕੋਈ ਬਾਹਲਾ ਜ਼ਿਆਦਾ ਕਣਕ ਦਾ ਨੁਕਸਾਨ ਆ ਜਿਹੜਾ ਉਹ ਨਹੀਂ ਹੋਏਗਾ। ਆਹ ਚਾਰ ਚੀਜ਼ਾਂ ਸੌ ਦਿਨਾਂ ਤੋਂ ਬਾਅਦ ਜਦੋਂ ਆਪਣੀ ਕਣਕ ਹੋ ਜਾਂਦੀ ਹੈ, ਤੇ ਜੇਕਰ ਆਹ ਚਾਰ ਚੀਜ਼ਾਂ ਆਪਾਂ ਮੰਨ ਲੈਂਦੇ ਹਾਂ ਜਾਂ ਵਰਤ ਲੈਂਦੇ ਹਾਂ ਆਪਣੇ ਖੇਤ ਵਿੱਚ, ਤਾਂ ਤੁਹਾਨੂੰ ਚੰਗਾ ਝਾੜ ਲੈਣ ਤੋਂ ਕੋਈ ਨਹੀਂ ਰੋਕ ਸਕਦਾ। ਡੋਜ਼ ਬਾਹਲੀ ਜ਼ਿਆਦਾ ਤੇਰਾਂ ਜ਼ੀਰੋ ਪੰਤਾਲੀ ਦੀ ਨਾ ਪਾਇਓ, ਕਿਉਂਕਿ ਉਹਦੇ ਨਾਲ ਤੁਹਾਡੇ ਝੰਡੇ ਪੱਤੇ 'ਤੇ ਹੀ ਜੰਮਣਾ। ਹੋਰ ਵੀ ਕੁਝ ਮਿਕਸ ਹੈ ਜਿਹੜਾ ਉਹ ਨਾ ਕਰਿਓ। ਹਾਂ, ਬੋਰੋਨ ਤੁਹਾਨੂੰ ਪਹਿਲਾਂ ਕਰਨੀ ਚਾਹੀਦੀ ਸੀ, ਹੁਣ ਇਹਦਾ ਕੋਈ ਲੋੜ ਨਹੀਂ ਹੈ, ਸਿਰਫ ਤੇ ਸਿਰਫ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਹੀ ਕਰੋ। ਤੇ ਆਹ ਗੱਲਾਂ ਦਾ ਖਿਆਲ ਆ ਜਿਹੜਾ ਉਹ ਜ਼ਰੂਰ ਰੱਖਿਓ। ਤੇ ਆਪਾਂ ਆਪਣੇ ਚੈਨਲ ਦਾ ਨਾਮ ਆ ਜਿਹੜਾ ਉਹ ਚੇਂਜ ਕੀਤਾ, ਜਿੱਦਾਂ ਦਾ ਚੇਂਜ ਕੀਤਾ ਦਾ ਚੈਨਲ ਥੋੜ੍ਹਾ ਜਿਹਾ ਮਤਲਬ ਲੋ ਚੱਲ ਰਿਹਾ। ਸੋ ਕਮੈਂਟ ਤੇ ਹੋਰ ਕਿਸਾਨ ਵੀਰਾਂ ਤੱਕ ਸ਼ੇਅਰ ਜ਼ਰੂਰ ਕਰਿਓ, ਜਿਹਦੇ ਨਾਲ ਚੈਨਲ ਆਪਣਾ ਇਹ ਮਤਲਬ ਸਹੀ ਤਰੀਕੇ ਨਾਲ ਚੱਲ ਸਕੇ। ਧੰਨਵਾਦ ਜੀ।